ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਅਲਸੀ ਦੀਆਂ ਪਿੰਨੀਆਂ, ਬਹੁਤ ਹੀ ਵਧੀਆ ਤੇ ਟੇਸਟੀ, ਘਰ ਦੇ ਵਿੱਚ ਬਣਾ ਕੇ ਆਪਾਂ ਤਿਆਰ ਕਰਾਂਗੇ। ਸਰਦੀਆਂ ਦੇ ਵਿੱਚ ਤੁਸੀਂ ਜ਼ਰੂਰ ਬਣਾਇਓ, ਬਹੁਤ ਫਾਇਦੇ ਹੁੰਦੇ ਆ ਅਲਸੀ ਦੇ। ਇਹ ਆਪਣੇ ਕੋਲ ਅੱਧਾ ਕਿਲੋ ਅਲਸੀ ਹੈ, ਠੀਕ ਆ ਜੀ। ਤੇ ਅੱਧਾ ਕਿਲੋ ਪਾਵਾਂਗੇ ਆਪਾਂ ਇਹਦੇ ਵਿੱਚ ਆਟਾ ਤੇ ਅੱਧਾ ਕਿਲੋ ਪਾਣਾ ਆਪਾਂ ਇਹਦੇ ਵਿੱਚ ਗੁੜ। ਤਿੰਨਾਂ ਦੀ ਮਾਤਰਾ ਬਰਾਬਰ ਹੋਣੀ ਚਾਹੀਦੀ ਹੈ। ਤੇ ਨਾਲ ਹੀ ਪਾਵਾਂਗੇ ਸੌ ਗ੍ਰਾਮ ਬਦਾਮ, ਸੌ ਗ੍ਰਾਮ ਕਾਜੂ ਤੇ ਸੌ ਗ੍ਰਾਮ ਮਗਜ਼ ਪਾਵਾਂਗੇ ਆਪਾਂ ਤੇ ਨਾਲ ਪੰਜਾਹ ਗ੍ਰਾਮ ਗੂੰਦ। ਤੇ ਇਹ ਆਪਣੇ ਕੋਲ ਇੱਕ ਕਿਲੋ ਦੇਸੀ ਘਿਓ ਆ, ਜਿੰਨੀ ਆਪਾਂ ਨੂੰ ਲੋੜ ਆਪਾਂ ਉਨੀ ਯੂਜ਼ ਕਰਾਂਗੇ। ਤੇ ਪੰਜਾਹ ਗ੍ਰਾਮ ਤੋਂ ਥੋੜ੍ਹਾ ਜਿਹਾ ਘੱਟ ਪਾਵਾਂਗੇ ਆਪਾਂ ਇਹਦੇ ਵਿੱਚ ਮਖਾਣਾ। ਮਖਾਣਾ ਤੁਸੀਂ ਆਪਣੇ ਹਿਸਾਬ ਨਾਲ ਯੂਜ਼ ਕਰ ਸਕਦੇ ਹੋ। ਤੇ ਨਾਲ ਹੀ ਪਾਵਾਂਗੇ ਖੋਪੇ ਨੂੰ ਆਪਾਂ ਚੰਗੀ ਤਰ੍ਹਾਂ ਕੱਦੂਕਸ ਕਰ ਲਿਆ ਸੀ ਤੇ ਬਹੁਤ ਵਧੀਆ ਅਲਸੀ ਦੀਆਂ ਪਿੰਨੀਆਂ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ। ਸਭ ਤੋਂ ਪਹਿਲਾਂ ਆਪਾਂ ਹੁਣ ਕੜਾਹੀ ਦੇ ਵਿੱਚ ਅਲਸੀ ਨੂੰ ਚੰਗੀ ਤਰ੍ਹਾਂ ਭੁੰਨਣਾ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਨਾ ਰਵੇ। ਅਲਸੀ ਨੂੰ ਜਦੋਂ ਵੀ ਆਪਾਂ ਭੁੰਨਣਾ, ਹਮੇਸ਼ਾ ਮੀਡੀਅਮ ਗੈਸ ਤੇ ਭੁੰਨਣਾ ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਬਣਿਆ ਰਹੇ। ਨਾ ਤਾਂ ਇਹ ਜ਼ਿਆਦਾ ਟਾਈਮ ਆਪਾਂ ਇਹਨੂੰ ਭੁੰਨਣਾ ਤੇ ਨਾ ਹੀ ਘੱਟ। ਜੇ ਤੁਸੀਂ ਇਹਨੂੰ ਚੈੱਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੂੰਹ ਦੇ ਵਿੱਚ ਇੱਕ ਦਾਣਾ ਪਾ ਕੇ ਉਹਨੂੰ ਚੈੱਕ ਕਰ ਸਕਦੇ ਹੋ। ਕਰੰਚੀ ਜਿਹਾ ਟੇਸਟ ਆਊਗਾ ਤਾਂ ਫਿਰ ਤੁਸੀਂ ਸਮਝ ਲਓ ਕਿ ਆਪਣੀ ਅਲਸੀ ਭੁੰਨ ਕੇ ਤਿਆਰ ਹੋ ਚੁੱਕੀ ਹੈ। ਤੇ ਬਹੁਤ ਵਧੀਆ ਆਪਾਂ ਅਲਸੀ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਨੀਆਂ ਘਰ ਦੇ ਵਿੱਚ। ਤੇ ਇਹ ਬਹੁਤ ਵਧੀਆ ਹੁੰਦਾ ਸਰਦੀਆਂ ਦੇ ਲਈ, ਜਿਵੇਂ ਆਪਣੇ ਸਿਹਤ ਦੀ ਬਹੁਤ ਜ਼ਿਆਦਾ ਡਾਊਨ ਰਹਿੰਦੀ ਹੈ, ਆਪਣੇ ਹੱਥ ਪੈਰਾਂ 'ਚ ਦਰਦ ਰਹਿੰਦਾ ਹੈ, ਆਪਣਾ ਕੈਸਟਰੋਲ ਵਗੈਰਾ ਵੱਧਦਾ ਹੈ, ਬਿਲਕੁਲ ਸੈੱਟ ਹੋ ਜਾਂਦਾ। ਅਲਸੀ ਖਾਣੀ ਬਹੁਤ ਜ਼ਿਆਦਾ ਫਾਇਦੇ ਆ। ਇਹਨੂੰ ਤੁਸੀਂ ਖਾਓਗੇ ਸਰਦੀਆਂ ਦੇ ਵਿੱਚ ਦੋ ਤਿੰਨ ਮਹੀਨੇ ਲਗਾਤਾਰ ਤੇ ਪੂਰੇ ਸਾਲ ਤੁਹਾਨੂੰ ਕੁਛ ਵੀ ਨਹੀਂ ਹੁੰਦਾ। ਬਹੁਤ ਵਧੀਆ ਤੁਹਾਨੂੰ ਸਰੀਰ ਦੇ ਵਿੱਚ ਫਾਇਦੇ ਮਿਲਣਗੇ। ਲਓ ਜੀ, ਅਲਸੀ ਨੂੰ ਆਪਾਂ ਹੁਣ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਇੱਕ ਚਮਚਾ ਦੇਸੀ ਘਿਓ ਦਾ, ਠੀਕ ਹੈ ਜੀ। ਤੇ ਗੈਸ ਆਪਣਾ ਬਿਲਕੁਲ ਮੀਡੀਅਮ ਆ। ਤੇ ਇਸ ਟਾਈਮ ਆਪਾਂ ਹੁਣ ਬਦਾਮ ਤੇ ਕਾਜੂ ਨੂੰ ਰੋਸਟ ਕਰਾਂਗੇ। ਰੋਸਟ ਕਰਨ ਦੇ ਨਾਲ ਇਹਦੇ ਇੱਕ ਤਾਂ ਇਹਦਾ ਟੇਸਟ ਬਹੁਤ ਵਧੀਆ ਬਣ ਜਾਂਦਾ ਆਪਣੀ ਪਿੰਨੀਆਂ ਦਾ, ਤੇ ਬਾਕੀ ਜੇ ਤੁਸੀਂ ਇਹਨੂੰ ਇੱਕ ਮਹੀਨਾ ਸਟੋਰ ਕਰਕੇ ਵੀ ਰੱਖੋਗੇ, ਬਿਲਕੁਲ ਖਰਾਬ ਨਹੀਂ ਹੁੰਦੀਆਂ। ਲਓ ਜੀ, ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਇੱਕ ਮਿੰਟ ਲਈ ਚੰਗੀ ਤਰ੍ਹਾਂ ਰੋਸਟ ਕਰ ਲਾਂਗੇ ਤੇ ਬਹੁਤ ਵਧੀਆ ਬਣਾ ਕੇ ਆਪਾਂ ਪਿੰਨੀਆਂ ਤਿਆਰ ਕਰਨੀਆਂ। ਤੇ ਹੁਣ ਆਪਾਂ ਇਹਨੂੰ ਨਾਲ ਦੀ ਨਾਲ ਬਾਹਰ ਕੱਢ ਲਾਂਗੇ ਇੱਕ ਦੋ ਮਿੰਟ ਤੋਂ ਬਾਅਦ। ਇਸ ਤਰ੍ਹਾਂ ਆਪਾਂ ਜੇ ਬਦਾਮ ਜਾਂ ਕਾਜੂ ਰੋਸਟਰ ਕਰਕੇ ਪਾਉਂਦੇ ਹਾਂ ਤੇ ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਇਹਦਾ। ਤੇ ਹੁਣ ਆਪਾਂ ਮਗਜ਼ ਨੂੰ ਵੀ ਇਸੇ ਤਰ੍ਹਾਂ ਹੀ ਘਿਓ ਦੇ ਵਿੱਚ ਚੰਗੀ ਤਰ੍ਹਾਂ ਇੱਕ ਮਿੰਟ ਲਈ ਭੁੰਨ ਲਾਂਗੇ ਤੇ ਬਹੁਤ ਵਧੀਆ ਆਪਾਂ ਇਹਦਾ ਸਮਾਨ ਬਣਾ ਕੇ ਤਿਆਰ ਕਰਕੇ ਬਹੁਤ ਵਧੀਆ ਪਿੰਨੀਆਂ ਨੂੰ ਤਿਆਰ ਕਰਾਂਗੇ ਇਸ ਤਰੀਕੇ ਦੇ ਨਾਲ। ਲਓ ਜੀ, ਹੁਣ ਆਪਾਂ ਨਾਰੀਅਲ ਨੂੰ ਵੀ ਇਸੇ ਤਰ੍ਹਾਂ ਹੀ ਕਰ ਲਾਂਗੇ ਹਲਕਾ ਜਿਹਾ ਇੱਕ ਮਿੰਟ ਲਈ। ਇਹਦੇ ਵਿੱਚ ਆਪਾਂ ਨੂੰ ਜ਼ਿਆਦਾ ਘਿਓ ਪਾਉਣ ਦੀ ਬਿਲਕੁਲ ਲੋੜ ਨਹੀਂ, ਕਿਉਂਕਿ ਇਹਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਤੇਲ ਹੁੰਦਾ ਹੈ। ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਇੱਕ ਮਿੰਟ ਲਈ ਰੋਸਟ ਕਰਾਂਗੇ ਤੇ ਨਾਲ ਦੀ ਨਾਲ ਇਹਨੂੰ ਹੁਣ ਬਾਹਰ ਕੱਢ ਲਾਂਗੇ ਬਰਾਊਨ ਹੋਣ ਤੱਕ। ਇਸ ਤਰੀਕੇ ਦੇ ਨਾਲ ਬਣਾਈਆਂ ਹੋਈਆਂ ਪਿੰਨੀਆਂ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਬਣਦੀਆਂ, ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦੀਆਂ ਹੈਗੀਆਂ। ਤੇ ਇੱਕ ਚਮਚਾ ਆਪਾਂ ਦੇਸੀ ਘਿਓ ਦਾ ਇਹਦੇ ਵਿੱਚ ਹੋਰ ਐਡ ਕਰਾਂਗੇ ਤੇ ਇਹਦੇ ਵਿੱਚ ਆਪਾਂ ਮਖਾਣੇ ਨੂੰ ਵੀ ਹੁਣ ਰੋਸਟ ਕਰਾਂਗੇ। ਜਦੋਂ ਤੱਕ ਇਹਦਾ ਵੀ ਕਰੰਚੀ ਜਿਹਾ ਨਹੀਂ ਬਣਦਾ ਹੈਗਾ ਟੇਸਟ, ਉਨਾ ਚਿਰ ਆਪਾਂ ਇਹਨੂੰ ਭੁੰਨਦੇ ਰਹਿਣਾ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਖਤਮ ਹੋ ਜੇ।
ਇਹ ਬਹੁਤ ਵਧੀਆ ਇਸ ਤਰ੍ਹਾਂ ਪਿੰਨੀਆਂ ਬਣ ਕੇ ਤਿਆਰ ਹੁੰਦੀ। ਇਹ ਥੋੜ੍ਹੇ ਜਿਹੇ ਮਖਾਣਾ ਖੁਸ਼ਕ ਹੁੰਦਾ ਹੈ ਕਰਕੇ ਤੁਸੀਂ ਥੋੜ੍ਹਾ ਜਿਹਾ ਘਿਓ, ਜਦੋਂ ਇਹ ਪਿੰਨੀਆਂ ਬਣਾਉਣੀਆਂ, ਥੋੜ੍ਹਾ ਜਿਹਾ ਘਿਓ ਨੂੰ ਜ਼ਿਆਦਾ ਮਾਤਰਾ ਰੱਖਿਓ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਇਹਨੂੰ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਇਹਨੂੰ ਵੀ ਬਾਹਰ ਕੱਢ ਲਾਂਗੇ ਠੰਡੇ ਹੋਣ ਲਈ। ਤੇ ਇੱਕ ਚਮਚਾ ਆਪਾਂ ਹੁਣ ਫੇਰ ਦੇਸੀ ਘਿਓ ਦਾ ਪਾਵਾਂਗੇ ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਗੂੰਦ। ਗੂੰਦ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਜਿੰਨ ਤੱਕ ਫੁੱਲਦੀ ਨਹੀਂ ਹੈਗੀ, ਚੰਗੀ ਤਰ੍ਹਾਂ ਇਹਨੂੰ ਭੁੰਨਣਾ ਹੈਗਾ। ਗੂੰਦ ਪਾਉਣ ਦੇ ਬਹੁਤ ਜ਼ਿਆਦਾ ਫਾਇਦੇ ਨੇ। ਸਰੀਰ ਦੇ ਵਿੱਚ ਦਰਦ ਹੁੰਦਾ ਹੋਵੇ, ਕਿਸੇ ਪਾਸੇ ਦਰਦ ਰਹਿੰਦਾ ਹੋਵੇ, ਹੱਡੀਆਂ ਕਮਜ਼ੋਰ ਹੋਣ, ਉਹਦੇ ਵਾਸਤੇ ਤੁਸੀਂ ਇਹਨੂੰ ਜ਼ਰੂਰ ਪਾਇਓ। ਇਹਦੀਆਂ ਤੁਸੀਂ ਗੂੰਦ ਦੀਆਂ ਪਿੰਨੀਆਂ ਬਣਾ ਕੇ ਜ਼ਰੂਰ ਖਾਇਆ ਕਰੋ। ਸਰਦੀਆਂ ਦੇ ਵਿੱਚ ਪੰਜੀਰੀ 'ਚ ਪਾ ਕੇ ਖਾਓ, ਇਹਦੇ ਬਹੁਤ ਜ਼ਿਆਦਾ ਫਾਇਦੇ ਨੇ, ਠੀਕ ਆ ਜੀ। ਜ਼ਿਆਦਾਤਰ ਲੇਡੀਜ਼ ਨੂੰ ਤਾਂ ਜ਼ਰੂਰ ਖਾਣੀ ਚਾਹੀਦੀ ਆ। ਲਓ ਜੀ, ਗੂੰਦ ਆਪਣੀ ਬਿਲਕੁਲ ਭੁੰਨ ਕੇ ਤਿਆਰ ਹੋ ਗਈ।
ਲਓ ਜੀ, ਅੱਧਾ ਕਿਲੋ ਪਾਇਆ ਹੁਣ ਆਪਾਂ ਘਿਓ ਕੜਾਹੀ ਦੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਇਹ 'ਚ ਪਾਵਾਂਗੇ ਹੁਣ ਆਪਾਂ ਆਟਾ। ਆਟੇ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਬਰਾਊਨ ਹੋਣ ਤੱਕ ਭੁੰਨਣਾ ਤਾਂ ਕਿ ਇਹਦਾ ਕੱਚਾਪਣ ਬਿਲਕੁਲ ਵੀ ਨਾ ਰਵੇ ਤੇ ਗੈਸ ਨੂੰ ਕਰਨਾ ਆਪਾਂ ਬਿਲਕੁਲ ਮੀਡੀਅਮ, ਠੀਕ ਹੈ ਜੀ। ਤੁਸੀਂ ਗੈਸ ਨੂੰ ਬਿਲਕੁਲ ਵੀ ਤੇਜ਼ ਨਹੀਂ ਕਰਨਾ। ਜੇ ਆਪਾਂ ਇੱਕੋ ਦਮ ਗੈਸ ਨੂੰ ਤੇਜ਼ ਕਰਾਂਗੇ ਤਾਂ ਆਟਾ ਆਪਣਾ ਸੜ ਵੀ ਸਕਦਾ ਵਾ, ਉਹਦੇ 'ਚ ਸਮੈਲ ਆਉਣ ਲੱਗ ਗਈ ਤਾਂ ਆਪਣੀ ਪਿੰਨੀਆਂ ਬਿਲਕੁਲ ਵੀ ਟੇਸਟੀ ਨਹੀਂ ਬਣਨੀਆਂ। ਜਿਵੇਂ ਜਦੋਂ ਵੀ ਤੁਸੀਂ ਇਸ ਤਰ੍ਹਾਂ ਦੀ ਪਿੰਨੀਆਂ ਜਾਂ ਪੰਜੀਰੀਆਂ ਬਣਾਓ, ਬਿਲਕੁਲ ਮੀਡੀਅਮ ਗੈਸ 'ਤੇ ਬਣਾ ਕੇ ਤਿਆਰ ਕਰੋ ਤਾਂ ਕਿ ਬਹੁਤ ਵਧੀਆ ਟੇਸਟ ਆਵੇ ਤੇ ਸਾਰੇ ਬੱਚੇ ਤੇ ਪਰਿਵਾਰ ਵੀ ਬਹੁਤ ਖੁਸ਼ ਹੋ ਕੇ ਖਾਣ। ਲਓ ਜੀ, ਨਾਲ ਦੀ ਨਾਲ ਆਪਾਂ ਨੂੰ ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ ਤਾਂ ਕਿ ਨੀਚ ਨਾ ਲੱਗੇ ਤੇ ਗੈਸ ਆਪਣਾ ਮੀਡੀਅਮ ਰਵੇ। ਆਟੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਣਾ, ਠੀਕ ਆ ਜੀ, ਤਾਂ ਕਿ ਇਹਦਾ ਕੱਚਾਪਨ ਬਿਲਕੁਲ ਖਤਮ ਹੋ ਜੇ। ਜਿਵੇਂ ਜਿਵੇਂ ਆਪਣਾ ਆਟਾ ਭੁੰਨਦਾ ਰਿਹਾ, ਉਵੇਂ ਉਵੇਂ ਆਪਣਾ ਘਿਓ ਛੱਡੀ ਜਾਣਾ ਆਟੇ ਨੇ ਤੇ ਬਹੁਤ ਵਧੀਆ ਆਟਾ ਭੁੰਨ ਕੇ ਆਪਣਾ ਤਿਆਰ ਹੋ ਜਾਣਾ। ਇਹ ਤਾਂ ਪਿੰਨੀਆਂ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣਦੀਆਂ। ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਘਰ ਦੇ ਵਿੱਚ। ਨਾਲੇ ਤਾਂ ਇਹਦੇ ਫਾਇਦੇ ਬਹੁਤ ਜ਼ਿਆਦਾ ਨੇ। ਆਪਣੇ ਕੋਲ ਟਾਈਮ ਹੁੰਦਾ ਸਰਦੀਆਂ ਦੇ ਟਾਈਮ 'ਚ ਇਹਨੂੰ ਖਾਣ ਦਾ, ਇਹ ਤੁਸੀਂ ਜ਼ਰੂਰ ਖਾਓ, ਆਪਣੇ ਬੱਚਿਆਂ ਨੂੰ ਵੀ ਖਵਾਓ। ਇੱਕ ਸੁਬਾਹ ਖਾਓ ਤੁਸੀਂ ਪਿੰਨੀ, ਇੱਕ ਖਾਓ ਸ਼ਾਮ ਨੂੰ, ਦੇਖੋ ਤੁਹਾਨੂੰ ਸਰੀਰ ਨੂੰ ਕਿੰਨੇ ਫਾਇਦੇ ਹੋਣਗੇ। ਲਓ ਜੀ, ਆਟਾ ਆਪਣਾ ਭੁੰਨ ਕੇ ਬਿਲਕੁਲ ਤਿਆਰ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਹੁਣ ਆਪਾਂ ਜਿਹੜੀ ਅਲਸੀ ਨੂੰ ਭੁੰਨ ਕੇ ਰੱਖਿਆ ਸੀ, ਉਹਨੂੰ ਆਪਾਂ ਹੁਣ ਇੱਕ ਪਾਊਡਰ ਬਣਾ ਕੇ ਗ੍ਰਾਈਂਡਰ ਦੇ ਵਿੱਚ ਤਿਆਰ ਕਰਾਂਗੇ। ਬਹੁਤ ਛੇਤੀ ਇਹਦਾ ਪਾਊਡਰ ਬਣ ਕੇ ਤਿਆਰ ਹੋ ਜਾਂਦਾ ਹੈ। ਲਓ ਜੀ, ਸਾਰੀ ਅਲਸੀ ਨੂੰ ਆਪਾਂ ਚੰਗੀ ਤਰ੍ਹਾਂ ਇਹਦਾ ਪਾਊਡਰ ਬਣਾ ਕੇ ਤਿਆਰ ਕਰ ਲਿਆ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਦਾ ਆਪਾਂ ਨੂੰ ਚਾਹੀਦਾ ਸੀ। ਇਹ ਆਪਾਂ ਨੂੰ ਖੁੱਲੇ ਭਾਂਡੇ ਦੇ ਵਿੱਚ ਇਹਨੂੰ ਕੱਢ ਲਾਂਗੇ ਤੇ ਇਹਦੀਆਂ ਬਹੁਤ ਵਧੀਆ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਤੇ ਨਾਲ ਦੀ ਨਾਲ ਹੀ ਆਪਾਂ ਹੁਣ ਇਹਨੂੰ ਕੜਾਹੀ ਦੇ ਵਿੱਚ ਐਡ ਕਰਤਾ, ਠੀਕ ਹੈ ਜੀ। ਤੇ ਹੁਣ ਆਪਣਾ ਗੈਸ ਮੀਡੀਅਮ ਆ ਬਿਲਕੁਲ, ਠੀਕ ਆ ਜੀ। ਤੇ ਇਹਦੇ ਵਿੱਚ ਸਿਰਫ ਆਪਾਂ ਇੱਕ ਮਿੰਟ ਲਈ ਭੁੰਨਣਾ, ਕਿਉਂਕਿ ਅਲਸੀ ਆਪਾਂ ਚੰਗੀ ਤਰ੍ਹਾਂ ਪਹਿਲਾਂ ਹੀ ਭੁੰਨ ਲਈ ਸੀ। ਸਿਰਫ ਇੱਕ ਮਿੰਟ ਲਈ ਆਪਾਂ ਇਹਨੂੰ ਆਟੇ ਦੇ ਵਿੱਚ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰਨਾ। ਇਹਨੂੰ ਜ਼ਿਆਦਾ ਟਾਈਮ ਆਪਾਂ ਨਹੀਂ ਭੁੰਨਣਾ, ਕਿਉਂਕਿ ਜੇ ਤੁਸੀਂ ਜ਼ਰੂਰਤ ਤੋਂ ਜ਼ਿਆਦਾ ਟਾਈਮ ਇਹਨੂੰ ਭੁੰਨੋਗੇ ਤਾਂ ਉਹ ਕੜਵੀ ਹੋ ਜਾਂਦੀ ਹੈ, ਠੀਕ ਆ ਜੀ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਇਸ ਤਰੀਕੇ ਨਾਲ ਆਪਾਂ ਹੁਣ ਚੰਗੀ ਤਰ੍ਹਾਂ ਆਟੇ ਦੇ ਵਿੱਚ ਅਲਸੀ ਨੂੰ ਮਿਕਸ ਕਰ ਦੇਣਾ, ਠੀਕ ਹੈ ਜੀ। ਜਿਵੇਂ ਆਪਾਂ ਕਰ ਰਹੇ ਹਾਂ, ਤੁਸੀਂ ਵੀ ਇਸੇ ਤਰੀਕੇ ਨਾਲ ਕਰਿਓ। ਬਸ ਇੱਕ ਮਿੰਟ ਲਈ ਉਹ ਕਰਨਾ ਆਪਾਂ, ਜਿੰਨ ਚਿਰ ਮਿਕਸ ਨਹੀਂ ਹੁੰਦਾ। ਉਦੋਂ ਬਾਅਦ ਆਪਾਂ ਗੈਸ ਨੂੰ ਕਰ ਦੇਣਾ ਬੰਦ।
ਲਓ ਜੀ, ਤੇ ਹੁਣ ਆਪਾਂ ਇੱਧਰ ਕਰਾਂਗੇ ਗੂੰਦ। ਗੂੰਦ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਾਊਡਰ ਬਣਾ ਕੇ ਤਿਆਰ ਕਰ ਲਾਂਗੇ ਇਸ ਤਰੀਕੇ ਦੇ ਨਾਲ। ਸਾਰੇ ਸਮਾਨ ਦਾ ਆਪਾਂ ਇਸੇ ਤਰੀਕੇ ਨਾਲ ਪਾਊਡਰ ਬਣਾ ਕੇ ਤਿਆਰ ਕਰਨਾ ਤੇ ਮਖਾਣਿਆਂ ਨੂੰ ਆਪਾਂ ਥੋੜ੍ਹਾ ਜਿਹਾ ਦਰਦਰਾ ਪੀਸਾਂਗੇ ਤਾਂ ਕਿ ਇਹਦਾ ਟੇਸਟ ਵੀ ਬਹੁਤ ਵਧੀਆ ਆਵੇ ਆਪਣੀਆਂ ਪਿੰਨੀਆਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਆਪਾਂ ਡਰਾਈ ਫਰੂਟ ਇਕੱਠੇ ਕੀਤੇ ਸੀ ਰੋਸਟ, ਉਹਨਾਂ ਨੂੰ ਵੀ ਇਸ ਤਰ੍ਹਾਂ ਆਪਾਂ ਦਰਦਰਾ ਹੀ ਪੀਸਣਾ, ਠੀਕ ਆ ਜੀ। ਇਹਨੂੰ ਬਿਲਕੁਲ ਵੀ ਆਪਾਂ ਇਹਦਾ ਪਾਊਡਰ ਬਣਾ ਕੇ ਨਹੀਂ ਤਿਆਰ ਕਰਨਾ ਤੇ ਆਪਣੇ ਪਿੰਨੀਆਂ ਦੇ ਵਿੱਚ ਬਹੁਤ ਵਧੀਆ ਟੇਸਟ ਆਊਗਾ। ਲਓ ਜੀ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਸਾਰੇ ਡਰਾਈ ਫਰੂਟਾਂ ਨੂੰ ਵੀ ਇਸੇ ਤਰ੍ਹਾਂ ਹੀ ਦਾਣੇਦਾਰ ਬਣਾ ਕੇ ਤਿਆਰ ਕਰ ਲਾਂਗੇ ਤੇ ਸਾਰਿਆਂ ਨੂੰ ਆਪਾਂ ਹੁਣ ਕੜਾਹੀ ਦੇ ਵਿੱਚ ਹੀ ਪਾ ਦਾਂਗੇ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਸਾਰਿਆਂ ਨੂੰ ਆਪਾਂ ਇਕੱਠਾ ਹੀ ਕਰ ਲਿਆ ਇਹ ਡਰਾਈ ਫਰੂਟ ਇਕੱਠੇ ਕਰਕੇ, ਮਖਾਣੇ ਵੀ ਸਾਰੇ ਇਕੱਠੇ ਕਰਕੇ ਆਪਾਂ ਨੂੰ ਕੜਾਹੀ ਦੇ ਵਿੱਚ ਐਡ ਕਰ ਦਾਂਗੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ। ਆਪਣੇ ਕੋਲੇ ਕੜਾਹੀ ਛੋਟੀ ਹੈ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਬਾਹਰ ਵੱਡੀ ਕੜਾਹੀ 'ਚ ਜਾਂ ਫਿਰ ਵੱਡੇ ਭਾਂਡੇ ਦੇ ਵਿੱਚੋਂ ਬਾਹਰ ਕੱਢਾਂਗੇ ਤਾਂ ਕਿ ਚੰਗੀ ਤਰ੍ਹਾਂ ਆਪਣੇ ਮਿਕਸ ਹੋ ਜਾਵੇ। ਇਸ ਤਰੀਕੇ ਦੇ ਨਾਲ ਆਪਣੇ ਕੋਲ ਬਿਲਕੁਲ ਵੀ ਮਿਕਸ ਨਹੀਂ ਹੋ ਰਿਹਾ ਹੈ ਤੇ ਹੁਣ ਆਪਾਂ ਇਹਨੂੰ ਖੁੱਲ੍ਹੇ ਭਾਂਡੇ ਵਿੱਚ ਕੱਢਾਂਗੇ। ਲਓ ਜੀ, ਆਪਾਂ ਇਹਨੂੰ ਇੱਕ ਵੱਡੀ ਪਰਾਤ ਦੇ ਵਿੱਚ ਕੱਢ ਲਿਆ ਸੀ ਸਾਰੇ ਸਮਾਨ ਨੂੰ। ਤਾਂ ਇਸ ਤਰ੍ਹਾਂ ਆਪਾਂ ਹੁਣ ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਡਰਾਈ ਫਰੂਟ, ਅਲਸੀ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਹੋ ਜਾਣ। ਲਓ ਜੀ, ਬਹੁਤ ਵਧੀਆ ਤਰੀਕੇ ਦੇ ਨਾਲ। ਤੇ ਹੁਣ ਆਪਾਂ ਜਿਹੜਾ ਅੱਧਾ ਕਿਲੋ ਗੁੜ ਲਿਆ ਸੀ, ਉਹਨੂੰ ਆਪਾਂ ਥੋੜ੍ਹਾ ਕੁੱਟ ਲਿਆ ਸੀ। ਕੁੱਟ ਕੇ ਹੁਣ ਆਪਾਂ ਇਹਨੂੰ ਕੜਾਹੀ ਦੇ ਵਿੱਚ ਮੀਡੀਅਮ ਗੈਸ ਦੇ ਉੱਤੇ ਧਰ ਦਾਂਗੇ ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ, ਠੀਕ ਆ ਜੀ। ਤੁਸੀਂ ਜ਼ਰੂਰਤ ਤੋਂ ਜ਼ਿਆਦਾ ਪਾਣੀ ਇਹਦੇ ਵਿੱਚ ਨਹੀਂ ਐਡ ਕਰਨਾ, ਬਸ ਜਿੰਨੀ ਕੁ ਲੋੜ ਆ ਉਨਾ ਹੀ ਯੂਜ਼ ਕਰਨਾ ਆਪਾਂ। ਆਪਾਂ ਇਹਦੇ ਵਿੱਚ ਥੋੜ੍ਹਾ ਹੀ ਪਾਣੀ ਪਾਇਆ, ਮੇਜ਼ਰਮੈਂਟ ਦੇ ਹਿਸਾਬ ਨਾਲ ਅੱਧੀ ਕੌਲੀ ਤੋਂ ਵੀ ਘੱਟ। ਮੀਡੀਅਮ ਗੈਸ 'ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਿਘਲਾਉਣਾ, ਠੀਕ ਹੈ ਜੀ। ਇਹਨੂੰ ਜ਼ਿਆਦਾ ਟਾਈਮ ਵੀ ਆਪਾਂ ਗੈਸ 'ਤੇ ਨਹੀਂ ਰੱਖਣਾ, ਬਸ ਜਦੋਂ ਆਪਣਾ ਗੁੜ ਪਿਘਲ ਗਿਆ, ਨਾਲ ਦੀ ਨਾਲ ਹੀ ਆਪਾਂ ਨੀਚੇ ਉਤਾਰ ਲੈਣਾ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਕਿਉਂਕਿ ਇਹਨੂੰ ਆਪਾਂ ਜੇ ਜ਼ਿਆਦਾ ਟਾਈਮ ਰੱਖਾਂਗੇ ਤਾਂ ਉਹ ਸਖਤ ਜਿਹੀਆਂ ਪਿੰਨੀਆਂ ਬਣ ਕੇ ਆਪਣੀਆਂ ਤਿਆਰ ਹੋਣਗੀਆਂ। ਤੁਸੀਂ ਦੇਖ ਸਕਦੇ ਹੋ ਗੁੜ ਆਪਣਾ ਪਿਘਲ ਰਿਹਾ ਹੈ। ਬਸ ਆਪਾਂ ਇਹਨੂੰ ਦੋ ਮਿੰਟ ਹੋਰ ਤੇ ਨਾਲ ਦੀ ਨਾਲ ਨੀਚੇ ਉਤਾਰ ਲਿਆ ਸੀ ਤੇ ਹੁਣ ਆਪਾਂ ਇੱਕ ਛਾਣਨੀ ਦੇ ਨਾਲ ਚੰਗੀ ਤਰ੍ਹਾਂ ਪੁਣ ਲਾਂਗੇ ਇਸ ਤਰੀਕੇ ਦੇ ਨਾਲ, ਤਾਂ ਕਿ ਇਹਦੇ ਵਿੱਚ ਜੇ ਵੀ ਕੋਈ ਡੱਕੇ ਵਗੈਰਾ ਨੇ ਉਹ ਸਾਰੇ ਬਾਹਰ ਆ ਜਾਣਗੇ। ਤੇ ਸਾਰੇ ਗੁੜ ਨੂੰ ਆਪਾਂ ਇਸੇ ਤਰੀਕੇ ਨਾਲ ਛਾਣਨੀ ਨਾਲ ਛਾਣ ਲੈਣਾ। ਤੇ ਹੁਣ ਆਪਾਂ ਇਹਨੂੰ ਸਾਰੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਗੁੜ ਦੇ ਵਿੱਚ, ਤਾਂ ਬਹੁਤ ਵਧੀਆ ਇਹਦੀ ਮਿਠਾਸ ਹੋਊਗੀ। ਜੇ ਤੁਸੀਂ ਜ਼ਿਆਦਾ ਮਿੱਠਾ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਗੁੜ ਥੋੜ੍ਹਾ ਬਹੁਤਾ ਜ਼ਿਆਦਾ ਵੀ ਪਾ ਸਕਦੇ ਹੋ। ਜੇ ਤੁਹਾਨੂੰ ਚੀਨੀ ਪਸੰਦ ਆ, ਤੁਸੀਂ ਉਹ ਵੀ ਪਾ ਸਕਦੇ ਹੋ, ਦੇਸੀ ਖੰਡ ਵੀ ਪਾ ਸਕਦੇ ਹੋ। ਜਿਵੇਂ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਹੋ, ਪਰ ਜੇ ਤੁਸੀਂ ਗੁੜ ਪਾ ਕੇ ਬਣਾਓਗੇ ਤਾਂ ਇਹਦੇ ਤੁਹਾਨੂੰ ਜ਼ਿਆਦਾ ਫਾਇਦੇ ਮਿਲਣਗੇ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਸਾਰੇ ਮਿਸ਼ਰਣ ਨੂੰ ਮਿਕਸ ਕਰ ਦਾਂਗੇ ਗੁੜ ਦੇ ਵਿੱਚ ਤਾਂ ਕਿ ਇਹਦੀ ਮਿਠਾਸ ਸਾਰਿਆਂ ਦੇ ਬਰਾਬਰ ਹੋਵੇ ਇਸ ਤਰੀਕੇ ਦੇ ਨਾਲ। ਤੇ ਗਰਮ ਗਰਮ ਆਪਾਂ ਪਿੰਨੀਆਂ ਨੂੰ ਇਸੇ ਤਰੀਕੇ ਨਾਲ ਹੀ ਵੱਟ ਲੈਣਾ, ਠੀਕ ਹੈ ਜੀ। ਇਹਨੂੰ ਆਪਾਂ ਜ਼ਿਆਦਾ ਟਾਈਮ ਨਹੀਂ ਰੱਖਣਾ ਹੈਗਾ, ਕਿਉਂਕਿ ਜੇ ਇਹਨੂੰ ਥੋੜ੍ਹਾ ਟਾਈਮ ਆਪਾਂ ਜ਼ਿਆਦਾ ਠੰਡਾ ਕਰ ਲਿਆ ਤਾਂ ਇਹਦੀਆਂ ਪਿੰਨੀਆਂ ਬਣ ਕੇ ਬਿਲਕੁਲ ਨਹੀਂ ਤਿਆਰ ਹੋਣੀਆਂ। ਜੇ ਤੁਹਾਡੀਆਂ ਬਿਲਕੁਲ ਨਹੀਂ ਤਿਆਰ ਹੁੰਦੀਆਂ ਤਾਂ ਫਿਰ ਤੁਸੀਂ ਥੋੜ੍ਹਾ ਜਿਹਾ ਦੇਸੀ ਘਿਓ ਗਰਮ ਕਰਕੇ ਇਹਦੇ ਵਿੱਚ ਹੋਰ ਪਾ ਸਕਦੇ ਹੋ।
ਲਓ ਜੀ, ਹੁਣ ਆਪਾਂ ਇਹਨੂੰ ਨਾਲ ਦੇ ਨਾਲ ਛੋਟੀ ਛੋਟੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਤੁਹਾਨੂੰ ਜਿੰਨੀਆਂ ਵਧੀਆ ਲੱਗਦੀਆਂ, ਤੁਸੀਂ ਉਨੇ ਸਾਈਜ਼ ਦੀਆਂ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਜਿਹੜਾ ਵੀ ਸਮਾਨ ਦੱਸਿਆ, ਤੁਸੀਂ ਉਸੇ ਤਰੀਕੇ ਨਾਲ ਬਣਾਇਓ। ਸਾਰਾ ਸਮਾਨ ਬਿਲਕੁਲ ਸਹੀ ਫਿੱਟ ਬੈਠੂਗਾ। ਇਸੇ ਤਰੀਕੇ ਨਾਲ ਪਿੰਨੀਆਂ ਬਣਾਇਓ, ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ। ਤੇ ਸਾਰੀਆਂ ਪਿੰਨੀਆਂ ਨੂੰ ਆਪਾਂ ਇਸੇ ਤਰੀਕੇ ਨਾਲ ਤਿਆਰ ਕਰ ਲਾਂਗੇ। ਲਓ ਜੀ, ਬਹੁਤ ਹੀ ਜ਼ਿਆਦਾ ਵਧੀਆ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ। ਤੇ ਇਸੇ ਤਰੀਕੇ ਦੇ ਨਾਲ ਦੇਖੋ, ਆਪਾਂ ਸਾਰੀਆਂ ਪਿੰਨੀਆਂ ਨੂੰ ਬਣਾ ਕੇ ਤਿਆਰ ਕਰ ਲਿਆ। ਇਹ ਬਹੁਤ ਜ਼ਿਆਦਾ ਵਧੀਆ ਬਣੀਆਂ ਨੇ ਤੇ ਨਰਮ ਵੀ ਬਹੁਤ ਜ਼ਿਆਦਾ ਬਣੀਆਂ ਨੇ, ਬਹੁਤ ਜ਼ਿਆਦਾ, ਬਿਲਕੁਲ ਵੀ ਸਖਤ ਨਹੀਂ ਹੈਗੀਆਂ। ਠੀਕ ਆ ਜੀ, ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ, ਬਿਲਕੁਲ ਵੀ ਸਖਤ ਨਹੀਂ ਹੋਣਗੀਆਂ। ਲਓ ਜੀ, ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੇ ਹਾਂ। ਬਹੁਤ ਜ਼ਿਆਦਾ ਨਰਮ ਪਿੰਨੀ ਬਣ ਕੇ ਤਿਆਰ ਹੋਈ ਆ, ਇਹ ਬਿਲਕੁਲ ਵੀ ਸਖਤ ਨਹੀਂ ਹੈਗੀਆਂ। ਦੇਖੋ ਜੀ, ਬਹੁਤ ਜ਼ਿਆਦਾ ਵਧੀਆ ਤਿਆਰ ਹੋਈਆਂ ਨੇ। ਇਸ ਤਰੀਕੇ ਦੇ ਨਾਲ ਤੁਸੀਂ ਜ਼ਰੂਰ ਬਣਾਇਓ, ਘਰ ਦੇ ਵਿੱਚ ਬੱਚਿਆਂ ਨੂੰ ਖਵਾਓ। ਇਹ 'ਤੇ ਤਾਂ ਫਾਇਦੇ ਹੀ ਫਾਇਦੇ ਨੇ, ਠੀਕ ਹੈ ਜੀ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਤੁਸੀਂ ਇਹਨੂੰ ਜ਼ਰੂਰ ਖਾਇਆ ਕਰੋ। ਅਲਸੀ ਦੇ ਪਿੰਨੀ, ਅਲਸੀ ਦੀ ਪੰਜੀਰੀ ਬਣਾ ਕੇ ਘਰ ਦੇ ਵਿੱਚ ਜ਼ਰੂਰ ਖਾਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਾਲ ਦੇ ਨਾਲ ਤੁਹਾਡੇ ਕੋਲ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਸਾਡੀ ਬਹੁਤ ਮਿਹਨਤ ਲੱਗਦੀ ਹੈ। ਓਕੇ ਜੀ, thank you, bye.